ਦੇਖੋ ਕਿਵੇਂ ਬਾਪੂ ਦਰਬਾਰਾ ਸਿੰਘ ਵਿਚਾਰੇ ਕਿੱਡਾ ਜਿੰਦਾ ਆਪਣੇ ਪੁੱਤ ਦੇ।
ਕੀ ਪਤਾ ਨਾ ਯਾਰ।
ਤੇ ਵੀਰੇ ਦਾ ਪੈਰ ਵੀ ਦੇਖੋ ਕਿਵੇਂ ਸਾਰਾ ਉਨੀ ਉਨੀ ਥਾਂ ਤੋਂ ਕਾਲਾ ਹੋ ਗਿਆ ਜਿੱਥੇ ਸੰਗਲ ਲੱਗਿਆ ਹੋਇਆ। ਸੌਖਾ ਨਹੀਂ ਭਰਾਵੋ ਆਪਦੇ ਪੁੱਤਾਂ ਨੂੰ ਬੰਨਣਾ। ਬਾਪੂ, ਕਿੰਨੇ ਕੁ ਟਾਈਮ ਤੋਂ ਵੀਰਾ ਏਦਾਂ ਹੋਇਆ?
ਇਹ ਦੋ ਹਜ਼ਾਰ ਗਿਆਰਾਂ ਤੋਂ।
ਦੋ ਹਜ਼ਾਰ ਗਿਆਰਾਂ ਤੋਂ।
ਹੁਣ ਇਹ ਅੱਗੇ ਤਾਂ ਪਹਿਲਾਂ ਦਰਬਾਰ ਸਾਹਿਬ ਨੂੰ ਚਲਿਆ ਜਾਂਦਾ ਸੀ, ਆ ਜਾਂਦਾ ਸੀ। ਪਾਠ ਬਹੁਤ ਕਰਦਾ, ਦੋਨੇ ਟਾਈਮ ਨਿਤਨੇਮ ਪੂਰਾ।
ਜ਼ਹਿਰ ਨਾ ਦੇਵੇ ਮੈਨੂੰ।
ਜ਼ਹਿਰ ਕਾਹਦੀ ਦਿੰਦਾ?
ਇਕੱਠਾ ਹੈਂ?
ਬਾਪ ਜ਼ਹਿਰ ਦਿੰਦਾ ਕਿਤੇ ਪੁੱਤ ਨੂੰ?
ਮੈਨੂੰ ਜ਼ਹਿਰ ਦਿੰਦਾ ਆ, ਮੈਨੂੰ ਮਾਲਕ ਦਾ ਨਾਮ ਬਚਾਉਂਦਾ, ਮਾਲਕ ਹੀ ਬਚਾਉਂਦਾ ਆ ਰਿਹਾ ਮੈਨੂੰ। ਇਹਨੇ ਕੋਈ ਛੱਡੀ ਨਹੀਂ ਕੋਈ ਕਮੀ ਮੈਨੂੰ ਮਾਰਨ ਵਾਲੀ। ਤਾਏ ਵੀ ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ ਰਹੇ ਆ। ਰਿਸ਼ਤੇਦਾਰ ਉਹ ਵੀ ਕਈ, ਉਹਨਾਂ ਨੂੰ ਇਹਨੇ ਕਿਹਾ, ਉਹਨਾਂ ਨੇ ਮੈਨੂੰ ਕੁੱਟਿਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਤਾਂ ਸਵੇਰੇ ਹੀ ਬੁਲਾਤੀ ਸੀ ਇੰਨੇ ਕਿੰਨੀ ਵਾਰੀ ਸਤਿ ਸ੍ਰੀ ਅਕਾਲ ਬੁਲਾਉਣੀ।
ਨਾ ਯਾਰ ਬਾਈ, ਦੋ ਵਾਰੀ ਬੁਲਾ ਲੇਗਾ, ਕੀ ਹੋਈ ਸੁਖਵੰਤ ਬਾਈ? ਠੀਕ ਆ ਬਾਈ ਤੂੰ?
ਹਾਂ।
ਤੂੰ ਠੀਕ ਆ? ਪਿੰਡ ਕਿਹੜਾ ਤੇਰਾ?
ਮਨਾਵਾ।
ਮਨਾਵਾ, ਮੋਗੇ ਜ਼ਿਲ੍ਹੇ 'ਚ। ਬਾਪੂ, ਕਿੰਨੇ ਕੁ ਟਾਈਮ ਤੋਂ ਵੀਰਾ ਏਦਾਂ ਹੋਇਆ ਹੋਇਆ?
ਇਹ ਦੋ ਹਜ਼ਾਰ ਗਿਆਰਾਂ ਤੋਂ ਆ।
ਦੋ ਹਜ਼ਾਰ ਗਿਆਰਾਂ ਤੋਂ।
ਪਹਿਲਾਂ ਮੇਰਾ ਵੈਸੇ ਪਿੰਡ ਆ ਹਰਿਆਣੇ ਦੇ ਵਿੱਚ ਆ, ਸਰਸਾ ਜ਼ਿਲ੍ਹਾ ਜੀ। ਇਹਦੇ ਦੁੱਖ ਦੇ ਮਾਰੇ ਹੀ ਜਾਣੀ ਮੈਂ ਉੱਥੋਂ ਜ਼ਮੀਨ ਵੇਚ ਕੇ ਤੇ ਇੱਥੇ ਆ ਗਿਆ। ਮੈਂ ਕਿਹਾ ਵੀ ਥਾਂ ਦੀ ਬਦਲੀ ਬਦਲੀ ਕਰਕੇ ਵੇਖ ਲਈ। ਤੇ ਉੱਥੋਂ ਹੀ ਜਾਣੀ ਦੀ ਜਦੋਂ ਬਾਹਲੀ ਪ੍ਰੋਬਲਮ ਹੁੰਦੀ ਸੀ ਤੇ ਦਰਬਾਰ ਸਾਹਿਬ ਨੂੰ ਭੱਜਦਾ ਸੀ ਜਾਂ ਘਰੋਂ ਨਿਕਲ ਤੁਰਦਾ ਸੀ, ਤੇ ਉੱਥੇ ਮੇਰਾ ਪਰਿਵਾਰ ਸੀ ਸਾਰਾ, ਮੋੜ ਮਾੜ ਲੈਂਦਾ ਸੀਗਾ। ਇੱਥੇ ਹੁਣ ਮੈਂ ਇਕੱਲਾ, ਕੋਈ ਹੋਰ ਤਾਂ ਘਰ ਹੈ ਨਹੀਂ। ਹੁਣ ਇਹ ਅੱਗੇ ਤਾਂ ਪਹਿਲਾਂ ਦਰਬਾਰ ਸਾਹਿਬ ਨੂੰ ਚਲਿਆ ਜਾਂਦਾ ਸੀ, ਆ ਜਾਂਦਾ ਸੀ, ਚਾਹੇ ਅਨੰਦਪੁਰ ਸਾਹਿਬ ਚਲਿਆ ਜਾਂਦਾ ਸੀ, ਚਾਹੇ ਪਟਿਆਲੇ ਦੂਖ ਨਿਵਾਰਨ। ਪਾਠ ਬਹੁਤ ਕਰਦਾ, ਦੋਨੇ ਟਾਈਮ ਨਿਤਨੇਮ ਪੂਰਾ, ਹੁਣ ਵੀ ਕਰਦਾ। ਤੇ ਕੀ ਕੰਨਾਂ 'ਚੋਂ ਹੀ ਕਹਿੰਦਾ ਮੇਰੇ ਆਵਾਜ਼ਾਂ ਆਈ ਜਾਂਦੀਆਂ, ਬ- ਨਾਂ ਲੈਂਦਾ ਆਪਦੇ ਤਾਏ ਦੇ ਲੜਕੇ ਦਾ, ਆਪਦੀ ਤਾਈ ਦਾ, ਉਹ ਆਵਾਜ਼ਾਂ ਦਿੰਦੇ ਆ, ਉਹ ਹਟਾਓ ਕਹਿੰਦੇ।
ਹੈਂ ਸੁਖਵੰਤ, ਜਿਹੜੀਆਂ ਆਵਾਜ਼ਾਂ ਤੈਨੂੰ ਆਉਂਦੀਆਂ, ਉਹਦੇ ਵਿੱਚ ਤੈਨੂੰ ਕਦੇ ਕੋਈ ਐਂ ਵੀ ਕਹਿੰਦੇ ਵੀ ਤੂੰ ਕਿਸੇ ਨੂੰ ਮਾਰ ਦੇ?
ਹਾਂ। ਬਾਜਾਂ ਅੱਜ ਤੋਂ ਕਈ ਸਾਲ ਪਹਿਲਾਂ ਇਹਨਾਂ ਨੇ ਮੈਨੂੰ ਮੋਟਰਸਾਈਕਲ ਤੋਂ ਡੇਗਿਆ ਸੀ।
ਦੱਸੇਗਾ ਤਾਂ
ਹੂੰ। ਉਹਦੇ ਨਾਲ ਤਾਂ
ਕਈਆਂ ਜਾਣਿਆਂ ਨੇ ਰਲ ਕੇ ਸਾਜ਼ਿਸ਼ ਖੇਡੀ ਸੀ, ਮੋਟਰਸਾਈਕਲ ਤੋਂ ਡਿੱਗਿਆ ਸੀ। ਡਾਕਟਰਾਂ ਨੇ ਮੇਰੇ ਕੰਨਾਂ 'ਚ ਪਤਾ ਨਹੀਂ ਕੀ ਫਸਾਇਆ, ਈਅਰਫੋਨ ਫਸਾਏ ਆ ਕਿ ਕੀ ਫਸਾਇਆ। ਅੱਜ ਜ਼ਮਾਨਾ ਬਹੁਤ ਤੇਜ਼ ਹੋ ਗਿਆ, ਇਹ ਤਾਂ ਹਰ ਕਿਸੇ ਨੂੰ ਪਤਾ। ਤਾਂ ਹੀ ਤਾਂ ਮੇਰੇ ਨਾਲ ਤੁਸੀਂ ਮਖੌਲ ਕਰੀ ਜਾਂਦੇ ਆ। ਮਖੌਲ ਕਹਿ ਲਓ ਕਿ ਟੀਚਰ ਕਹਿ ਲਓ, ਕੁਛ ਕਹਿ ਲਓ ਇਹਨੂੰ।
ਜਿਹੜਾ ਕੋਈ ਸਭ ਕੁਝ ਪਤਾ ਹੁੰਦਿਆਂ ਵੀ ਸਵਾਲ ਪੁੱਛਦੇ ਆ।
ਹੂੰ।
ਗੱਲ ਕੋਈ ਨਹੀਂ ਆ, ਸੰਗਲ ਲਾਇਆ ਤੇ ਘਰੇ ਹੀ ਖੋਲ ਦਿੰਦਾ, ਇੱਥੇ ਕਿਉਂ ਮੈਨੂੰ ਲਿਆਇਆ? ਕੋਈ ਗੱਲ ਉਹ ਜ਼ਹਿਰ ਨਾ ਦੇਵੇ ਮੈਨੂੰ। ਧੱਕਾ ਹੈਂ?
ਜ਼ਹਿਰ ਕਾਹਦੀ ਦਿੰਦਾ ਪੁੱਤ? ਬਾਪ ਜ਼ਹਿਰ ਦਿੰਦਾ ਕਿਤੇ ਪੁੱਤ ਨੂੰ?
ਸਕਾ ਨਹੀਂ ਹੋਣਾ ਮੇਰਾ।
ਕਿਉਂ?
ਨਿੱਕਾ ਹੁੰਦਾ ਮ- ਪਾਲਿਆ ਹੋਣਾ, ਕੀ ਪਤਾ ਕਿਵੇਂ ਪਾਲਿਆ ਮੈਨੂੰ, ਪਿਤਾ ਕੇ ਜਨਮ ਕੀ ਜਾਣੇ ਕੌਣ ਪੂਤ। ਸੁਖਮਨੀ ਸਾਹਿਬ ਦੇ ਪਾਠ ਚੋਂ ਸ਼ਬਦ ਮਾਲਕ ਨੇ ਜੋ ਸਿਖਾਉਂਦਾ। ਇਹਦਾ ਜਨਮ ਮੈਨੂੰ ਕੀ ਪਤਾ ਇਹਦਾ ਕੀ- ਕੀ ਬੈਕਗਰਾਉਂਡ ਹੈ ਵੀ ਇਹਨੇ ਕਿਵੇਂ ਕਿਵੇਂ ਪਾਲਿਆ ਮੈਨੂੰ। ਮੈਂ ਇਹਦਾ ਸਕਾ ਕਿ ਨਹੀਂ ਸਕਾ ਕਿ ਕੀ ਪਤਾ ਕਿਵੇਂ। ਜਿਹੜਾ ਕੁਛ ਮੈਂ ਦੇਖਦਾ ਰਿਹਾ, ਮੈਂ ਤਾਂ ਸੱਚ ਦੱਸ ਰਿਹਾ। ਮੈਨੂੰ ਜ਼ਹਿਰ ਦਿੰਦਾ ਆਇਆ, ਮੈਨੂੰ ਮਾਲਕ ਦਾ ਨਾਮ ਬਚਾਉਂਦਾ, ਮਾਲਕ ਹੀ ਬਚਾਉਂਦਾ ਆ ਰਿਹਾ ਮੈਨੂੰ, ਗੁਰੂ ਨਾਨਕ। ਇਹਨੇ ਕੋਈ ਛੱਡੀ ਨਹੀਂ ਕੋਈ ਕਮੀ ਮੈਨੂੰ ਮਾਰਨ ਵਾਲੀ। ਮ- ਤਾਏ ਵੀ ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ ਰਹੇ ਆ। ਔਰ ਡਾਕਟਰਾਂ ਨੇ ਪਤਾ ਨਹੀਂ ਕਰਨਾ ਚ ਈਅਰਫੋਨ ਕੀ ਫਸਾਇਆ, ਕੀ ਆ ਕੀ ਨਹੀਂ। ਸ਼ਾਇਦ ਮੈਂ ਜ਼ਿਆਦਾ ਬੋਲ ਗਿਆ, ਮੈਂ ਹੋਰ ਵੀ ਕੁਝ ਹੋ ਸਕਦਾ। ਤੇ ਘਰ 'ਚ ਫੋਨ, ਘਰ 'ਚ ਅਹ, ਘਰੇ ਪੱਖਿਆਂ ਪੁੱਖਿਆਂ 'ਚ ਫੋਨ ਫਸਾਏ ਵੇ ਆ, ਈਅਰਫੋਨ ਫਸਾਏ ਵੇ ਆ, ਮੋਬਾਇਲ ਸਾਰੇ ਕੋਠੀ 'ਚ ਆਵਾਜ਼ ਆਉਂਦੀ ਹੈ ਰਾਤ ਨੂੰ, ਦਿਨ ਨੂੰ। ਤੇ ਪਹਿਲਾਂ ਤਾਂ ਮੈਨੂੰ ਕਈ ਸਾਲ ਗੋਲੀਆਂ ਦਿੰਦਾ ਗੋਲੀਆਂ ਦਿੰਦਾ ਰਿਹਾ ਤੇ ਗੋਲੀਆਂ ਦਾ ਮੈਂ ਖਹਿੜਾ ਛੱਡ ਕੇ ਅ, ਪਾ- ਰੱਬ ਨੇ ਮੈਨੂੰ ਬਚਾਇਆ। ਤੇ ਫਿਰ ਇਹ ਕਿਤੇ ਪਾਣੀ 'ਚ ਕੁਛ ਪਾਤਾ, ਕਿਤੇ ਕਾਸੇ 'ਚ ਕੁਛ ਪਾਤਾ। ਤੇ ਹੁਣ ਕਈਆਂ ਦਿਨਾਂ ਦਾ ਜਦੋਂ ਜਦ ਸਾਰਾ ਕੁਛ ਮਾ ਪਰਮਾਤਮਾ ਤਾਂ ਠੀਕ ਹੀ ਕਰਦਾ ਮੇਰਾ। ਹੁਣ ਇਹਨੇ ਕਈਆਂ ਦਿਨਾਂ ਦਾ ਸੰਗਲ ਲਾਇਆ। ਇਹਦੇ ਰਿਸ਼ਤੇਦਾਰ ਉਹ ਵੀ ਕਈ, ਉਹਨਾਂ ਨੂੰ ਇਹਨੇ ਕਿਹਾ, ਉਹਨਾਂ ਨੇ ਮੈਨੂੰ ਕੁੱਟਿਆ। ਪਿੰਡੋਂ ਵੀ ਸੀਗਾ ਇੱਕ, ਉਹਨੇ ਵੀ ਕੁੱਟਿਆ ਮੈਨੂੰ। ਸੋਟੀਆਂ ਨਾਲ ਕੁੱਟਿਆ ਕਈ ਦਿਨ ਪਹਿਲਾਂ। ਸੰਗਲ ਖੋਲ ਦਿੰਦੇ ਆ, ਫਿਰ ਲਾ ਦਿੰਦੇ ਆ, ਖੋਲ ਦਿੰਦੇ ਆ, ਫਿਰ ਲਾ ਦਿੰਦੇ ਆ। ਹੁਣ ਦੱਸੋ
ਬਹੁਤ ਮਾੜੀ ਗੱਲ ਹੈ।
ਇਹ ਤਾਂ ਹਰ ਕਈਆਂ ਨੇ ਕਿਹਾ ਮੈਨੂੰ, ਕਈਆਂ ਨੂੰ ਜਦੋਂ ਦੱਸਿਆ।
ਹੂੰ। ਪਰ ਅਸੀਂ ਕਹਾਂਗੇ ਨਹੀਂ ਇਕੱਲਾ, ਅਸੀਂ ਕਰਾਂਗੇ ਵੀ ਵੀਰ, ਤੇਰੇ ਨਾਲ ਖੜਾਂਗੇ ਅਸੀਂ, ਪਰ ਤੈਨੂੰ ਵੀ ਸਾਡਾ ਸਾਥ ਦੇਣਾ ਪੈਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਦਰਬਾਰਾ ਸਿੰਘ ਜੀ ਆਪਣੇ ਬੇਟੇ ਸੁਖਵੰਤ ਸਿੰਘ ਨੂੰ ਲੈ ਕੇ ਆਏ ਨੇ ਇੱਥੇ। ਵੀਰ ਦੇ ਪੈਰ ਨੂੰ ਸੰਗਲ ਲੱਗਿਆ।
ਆਹ ਕੰਨ 'ਚੋਂ ਨਾ ਛੂੰ ਛੂੰ ਆਵਾਜ਼ ਆਉਣ ਲੱਗ ਪੈਂਦੀ ਆ। ਕਰਦੇ ਕੀ ਆ, ਉਹ ਤਾਏ ਕੇ ਕਈ ਤੇ, ਅਹ, ਤਾਏ ਤਾਈ ਆ, ਉਹਦਾ ਮੁੰਡਾ, ਫੋਨ ਤੇ ਸਾਰੀ ਦਿਹਾੜੀ ਉਹ ਲੱਗੇ ਰਹਿੰਦੇ ਆ। ਐਂ ਕਰਦੇ ਆ ਜਿਵੇਂ ਖੇਲ ਸਾਰੀ ਜ਼ਿੰਦ- ਮੈਂ ਦੱਸੀ ਜਾਂਦਾ, ਇਹ ਸਾਰੇ ਕਿ ਜੇ ਕੁਛ ਕਰਦੇ ਆ, ਪਰ ਹੋਰ ਨਾ ਬੁਰਾ ਕਰਿਓ।
ਕੋਈ ਨਾ,
ਕਹਿ ਤਾਂ ਮੈਂ ਦਿੱਤਾ, ਕਹਿਣਾ ਨਹੀਂ ਚਾਹੀਦਾ ਹੈਗਾ ਵੱਡੀ ਗੱਲ ਕੁਛ ਕੁਛ ਉਹ ਜੀ ਨੇ ਕੁਛ ਵੀ ਕਹਿਣਾ ਨਹੀਂ ਚਾਹੀਦਾ, ਜੋ ਸਮਝ ਹੀ ਗਏ ਤੁਸੀਂ।
ਬਸ ਕੋਈ ਨਾ, ਕੋਈ ਨਾ,
ਜ਼ਮਾਨਾ ਆ ਕੁਛ ਜ਼ਿਆਦਾ ਹੀ ਤੇਜ਼ ਆ, ਧੱਕਾ ਨਾ ਕਰਿਓ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ ਛੋਟੇ ਭਾਈ, ਕੋਈ ਨਾ, ਅਸੀਂ ਕਿਸੇ ਨਾਲ ਨਹੀਂ ਗੱਲ ਕਰਦੇ, ਠੀਕ ਆ?
ਮੈਂ ਕਹਿ ਤਾਂ ਬੈਠਾ, ਦੱਸਣਾ ਮੈਨੂੰ ਚਾਹੀਦਾ ਨਹੀਂ ਸੀਗਾ ਜਿਹੜਾ ਦੱਸ ਦਿੱਤਾ।
ਲੈ ਤੇਰਾ ਪੈਰ ਤੋਂ ਸੰਗਲ ਖੋਲੀਏ, ਤਾਂ ਚੱਕ ਲੈ ਭਾਈ। ਦੇਖੋ ਕਿਵੇਂ ਬਾਪੂ ਦਰਬਾਰਾ ਸਿੰਘ ਵਿਚਾਰੇ ਕਿੱਡਾ ਜਿੰਦਾ ਆਪਣੇ ਪੁੱਤ ਦੇ।
ਕੀ ਪਤਾ ਨਾ ਈਅਰਫੋਨ ਹੋਵੇ, ਉਹ ਹੋਰ ਕੁਛ ਹੋਵੇ ਤਾਂ ਵੀ ਛੂੰ ਛੂੰ ਦੀ ਆਵਾਜ਼ ਕਿ
waheguru. ਕੋਈ ਨਾ ਪੁੱਤ, ਸਭ ਠੀਕ ਹੋਏ ਨੇ ਸੁਖਵੰਤ, ਸ਼ੂ ਸ਼ੂ ਦੀ ਆਵਾਜ਼ ਹੁਣ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਕਈ ਸਾਲ ਹੋ ਗਏ ਧੱਕਾ ਕਰਦੇ ਆ ਤੇ ਗੋਲੀ ਗਾਲੀ ਤਾਂ ਮੈਂ ਖਾਣੀ ਨਹੀਂ, ਪਾਠ ਕਰਦਾ, ਰੱਬ ਹੀ ਭਲਾ ਕਰੀ ਜਾਂਦਾ, ਰੱਬ ਭਲਾ ਕਰ ਦੂਗਾ ਮੇਰਾ, ਭਲਾ ਕਰੀ ਜਾਂਦਾ।
ਦੇਖੋ ਸੰਗਲ ਨੂੰ ਵੀ ਜੰਗਾਲ ਲੱਗ ਗਿਆ ਉਨੀ ਉਨੀ ਥਾਂ ਨੂੰ,
waheguru.
ਤੇ ਵੀਰੇ ਦਾ ਪੈਰ ਵੀ ਦੇਖੋ ਕਿਵੇਂ ਸਾਰਾ ਉਨੀ ਉਨੀ ਥਾਂ ਤੋਂ ਕਾਲਾ ਹੋ ਗਿਆ ਜਿੱਥੇ ਸੰਗਲ ਲੱਗਿਆ ਹੋਇਆ। ਤੇ ਐਡਾ ਭਾਰਾ ਸੰਗਲ, ਐਡਾ ਲੰਬਾ ਸੰਗਲ ਬਾਪੂ ਨੂੰ ਆਪਣੇ ਪੁੱਤ ਦੇ ਲਾ ਕੇ ਰੱਖਣਾ ਪੈਂਦਾ। ਸੌਖਾ ਨਹੀਂ ਭਰਾਵੋ ਆਪਦੇ ਪੁੱਤਾਂ ਨੂੰ ਬੰਨਣਾ, ਆਪਣੇ ਧੀਆਂ ਪੁੱਤਾਂ ਨੂੰ ਸੰਗਲਾਂ ਨਾਲ ਬੰਨਣਾ ਸੌਖਾ ਨਹੀਂ ਹੈਗਾ। ਦੁਨੀਆ ਦਾ ਸਭ ਤੋਂ ਵੱਡਾ ਜੇ ਕੋਈ ਭਾਰ ਆ ਨਾ ਇਨਸਾਨ ਤੇ, ਉਹ ਆਪਣੇ ਧੀਆਂ ਪੁੱਤਾਂ ਦੀ ਅੱਖਾਂ ਦੇ ਸਾਹਮਣੇ ਐਸੀ ਦੁਰਦਸ਼ਾ ਦੇਖਣਾ, ਐਸੇ ਦੁੱਖ 'ਚ ਦੇਖਣਾ ਉਹਨਾਂ ਨੂੰ, ਜਿਹੜੇ ਦੁੱਖ 'ਚ, ਜਿਹੜੇ ਹਾਲਾਤ ਦੇ ਵਿੱਚ ਸੁਖਵੰਤ ਵੀ ਆ। ਇਸ ਤੋਂ ਵੱਡਾ ਕੋਈ ਦੁਨੀਆ ਦਾ ਭਾਰ ਨਹੀਂ, ਇਸ ਤੋਂ ਵੱਡੀ ਹੋਰ ਦੁਨੀਆ ਦੀ ਕੋਈ ਤਕਲੀਫ ਨਹੀਂ। ਜਿਹੜੀ ਸਾਡੇ ਕੋਲ ਇੱਥੇ supneya da ghar, ਬਹੁਤ ਸਾਰੇ ਮਾਂ-ਬਾਪ ਇਸ ਭਾਰ ਨੂੰ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਨਾਲ ਹੌਲਾ ਕਰਕੇ ਜਾਂਦੇ ਨੇ, ਰੋਂਦੇ ਆਉਂਦੇ ਨੇ, ਹੱਸਦੇ ਜਾਂਦੇ ਨੇ। ਅੱਜ ਖੁਸ਼ਵੰਤ ਸਿੰਘ ਵਾਸਤੇ ਵੀ ਅਰਦਾਸ ਕਰੇ, ਬਾਪੂ ਦਰਬਾਰਾ ਸਿੰਘ ਵਾਸਤੇ ਵੀ ਅਰਦਾਸ ਕਰੇ। ਬਹੁਤ ਬਹੁਤ ਤਕਲੀਫ ਝੱਲੀ, ਆਪਣਾ ਸ਼ਰੀਕਾ ਕਬੀਲਾ ਘਰ ਬਾਰ ਛੱਡ ਕੇ ਸਿਰਫ ਪੁੱਤ ਨੂੰ ਠੀਕ ਕਰਨ ਵਾਸਤੇ ਹਰਿਆਣੇ ਤੋਂ, ਸਰਸੇ ਤੋਂ ਪੰਜਾਬ ਆ ਵਸਿਆ ਬਾਪੂ।
ਤੇ ਪਾਤਸ਼ਾਹ ਕਿਰਪਾ ਕਰਨ। ਸੁਖਵੰਤ ਵੀਰਾ ਸਾਡਾ ਪ੍ਰਸ਼ਾਦ।
ਯਾਰ ਗੋਲੀਆਂ ਨਹੀਂ ਮੈਂ ਲੈਣੀ, ਗੋਲੀਆਂ ਦਾ ਤਾਂ ਮੈਂ ਖਹਿੜਾ ਛੱਡਿਆ ਬਾਈ।
ਚੱਲ ਆਖੇ ਲੱਗ, ਆਖੇ ਲੱਗ, ਆਖੇ
ਨਹੀਂ ਪੁੱਤ, ਇਹ ਦਵਾਈ ਹੈ, ਪ੍ਰਸ਼ਾਦ ਆ, ਲੰਗਰ ਲਿਖਿਆ, ਦਵਾਈਆਂ ਦਾ ਲੰਗਰ। ਪੜ੍ਹ ਤੇ ਕੀ ਲਿਖਿਆ?
ਆਖੇ ਲੱਗ ਤੇ ਸੰਗਲ
ਲੰਗਰ
ਪ੍ਰਸ਼ਾਦ ਰੂਪੀ ਦਵਾਈ ਹੈ, ਗੁਰੂ ਦਾ ਲੰਗਰ ਹੈ ਦਵਾਈਆਂ ਦਾ।
ਖੋਲਿਆ ਨਾ,
ਲੰਗਰ ਤਾਂ ਯਾਰ ਪ੍ਰਸ਼ਾਦੇ ਨੂੰ ਕਹਿੰਦੇ, ਪ੍ਰਸ਼ਾਦਾ ਹੁੰਦਾ।
ਨਹੀਂ ਨਹੀਂ, ਲੰਗਰ ਕਿਸੇ ਵੀ ਚੀਜ਼ ਦਾ ਜਿਹੜਾ ਸੰਗਤ ਰੂਪੀ ਵੰਡਿਆ ਜਾਵੇ।
ਨਹੀਂ ਯਾਰ, ਗੋਲੀਆਂ ਨਹੀਂ ਮੈਂ ਲੈਣੀਆਂ ਬਾਈ।
ਆਖੇ ਲੱਗ।
ਸੁਖਵੰਤ ਵੀਰੇ, ਜੇ ਭਰਾ ਵਾ ਤਾਂ ਫੜ।
ਨਹੀਂ ਵੀਰੇ, ਮੈਨੂੰ ਇਹ ਤਾਂ ਪਹਿਲਾਂ ਹੀ ਪਤਾ ਸੀ ਵੀ ਇੱਥੇ ਜਿਹੜਾ ਲਿਆਇਆ ਤੁਸੀਂ ਕੁਛ ਹੋਰ ਜਿਹਾ ਹੀ ਕਰੋਗੇ।
ਨਹੀਂ ਨਹੀਂ, ਉਹ ਜਿਹਾ ਕੁਝ ਨਹੀਂ, ਇਹ ਪ੍ਰਸ਼ਾਦ ਰੂਪੀ ਦਵਾਈ ਆ, ਪ੍ਰਸ਼ਾਦ ਰੂਪੀ ਆ।
ਮੈਂ ਨਹੀਂ, ਗੋਲੀਆਂ ਨਹੀਂ ਲੈਣੀਆਂ ਬਾਈ, ਬਾਈ ਗੋਲੀਆਂ ਨਹੀਂ ਲੈਣੀਆਂ ਮੈਂ।
ਭਰਾ ਬਣ ਕੇ, ਮੇਰਾ ਵੀਰਾ ਬਣ ਕੇ, ਬਾਈ ਬਣ ਕੇ, ਛੋਟਾ ਭਾਈ ਬਣ ਕੇ, ਛੋਟਾ ਭਾਈ ਆ।
ਮੈਂ ਮੈਂ ਪਾ ਮੈਂ ਪਾਠ ਕਰਦਾ ਜਪਜੀ ਸਾਹਿਬ ਦਾ ਤੇ ਸਾਰੇ ਪਾਠ ਕਰਦਾ, ਪੰਜ ਬਾਣੀਆਂ ਪੜ੍ਹਦਾ ਸਵੇਰੇ, ਤੇ ਰੱਬ ਭਲਾ ਕਰ ਦੂਗਾ ਮੇਰਾ।
ਦੇਖ, ਮੈਂ ਤੇਰੇ ਪੈਰਾਂ ਨੂੰ ਹੱਥ ਲਾਉਣਾ, ਛੋਟਾ ਭਾਈ ਆ। ਫੜ ਕੇ ਰੱਖ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਮੇਰਾ ਬਾਈ ਬਣ ਕੇ
ਬਾਈ ਗੋਲੀਆਂ ਨਹੀਂ ਲੈਣੀਆਂ।
ਲੈ ਲਾ ਫਿਰ, ਆਖੇ ਲੱਗ।
ਨਾ ਸੁਖਵੰਤ ਵੀਰੇ, ਲੈ ਲਾ, ਆਖੇ ਲੱਗ ਬਾਈ, ਬਾਈ ਨਹੀਂ ਮੇਰਾ ਬਾਈ ਬਣ ਕੇ ਮੰਨ ਲਾ, ਬਾਈ ਬਣ ਕੇ ਪ੍ਰਸ਼ਾਦ।
ਨਹੀਂ ਨਹੀਂ ਯਾਰ, ਯਾਰ ਤੁਸੀਂ ਲੈ ਲਓ ਜੇ ਤੁਹਾਨੂੰ ਚੰਗੀਆਂ ਲੱਗਦੀਆਂ, ਤੁਸੀਂ ਲੈ ਲਓ।
ਸੁਖਵੰਤ ਵੀਰੇ, ਲੈ ਲਾ ਬਾਈ, ਲੈ ਲਾ ਬਾਈ ਬਣ
ਐ ਨਹੀਂ ਕਹੀਦਾ ਹੁੰਦਾ, ਵੱਡੇ ਵੀਰ ਆ, ਛੋਟੇ ਵੀਰ ਆ।
ਤੁਸੀਂ ਲੈ ਲਓ ਯਾਰ, ਜੇ ਤੁਹਾਨੂੰ ਚੰਗੀਆਂ ਗੋਲੀਆਂ ਲੱਗਦੀਆਂ ਤਾਂ ਤੁਸੀਂ ਲੈ ਲਓ।
ਉਹ ਲੈ ਲਾ, ਤੇਰੇ ਵਾਸਤੇ ਆ ਵੀਰੇ, ਜੇ ਸਾਡੇ ਵਾਸਤੇ ਹੁੰਦੀ ਅਸੀਂ ਲੈ ਲੈਣੀ ਅਸੀਂ।
ਨਹੀਂ
ਲੈ ਲਾ ਮੇਰਾ ਵੀਰਾ ਸੁਖਵੰਤ।
ਨਹੀਂ ਵੀਰੇ, ਵੀਰੇ ਨਹੀਂ, ਮੈਂ ਗੋਲੀਆਂ ਨਹੀਂ ਲੈਣੀਆਂ ਵੀਰੇ।
ਆਖੇ ਵੇਖ, ਤੇਰਾ ਕਹਿਣ ਤੇ ਉਹਨਾਂ ਨੇ ਸੰਗਲ ਖੋਲਿਆ, ਪਰ ਆਖੇ ਲੱਗ ਜਾ।
ਸੁਖਵੰਤ ਵੀਰੇ, ਆਖੇ ਲੱਗ ਜਾ ਬਾਈ ਬਣ ਕੇ, ਬਾਈ ਬਣ ਕੇ, ਬਾਈ ਬਣ ਕੇ ਫੜ।
ਹੈਂ, ਵੱਡਾ ਵੀਰ ਆ,
ਵੀਰੇ ਨਹੀਂ ਗੋਲੀਆਂ ਲੈਣੀਆਂ।
ਵੱਡਾ ਭਾਈ, ਵੱਡਾ ਭਾਈ, ਮੈਂ ਤੇਰਾ ਵੱਡਾ ਭਾਈ, ਆਖੇ ਲੱਗ ਜਾ ਵੱਡੇ,
ਆਖੇ ਲੱਗ ਜਾ ਫਿਰ, ਆਖੇ ਲੱਗ ਜਾ, ਆਖੇ ਲੱਗ ਲੈ ਲਾ, ਆਖੇ ਲੱਗ, ਆਖੇ ਵੀ ਲੱਗ।
ਨਹੀਂ ਨਹੀਂ ਵੀਰੇ,
ਫੜ ਫੜ।
ਵੀਰੇ ਜੇ ਤੁਹਾਨੂੰ ਚੰਗੀਆਂ ਲੱਗਦੀਆਂ ਤੁਸੀਂ ਲੈ ਲਓ, ਮੈਂ ਨਹੀਂ ਲੈਣੀਆਂ ਗੋਲੀਆਂ।
ਨਹੀਂ ਨਹੀਂ, ਬਾਈ ਬਣ ਕੇ।
ਖਾ ਲਾ, ਖਾ ਲਾ, ਕੋਈ ਪਿਆਰ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ।